ਫਿਰ ਜਿਹੜਾ ਗਧਾ ਬੈਰਾਗ ਜ਼ਿਕਰ ਆਉਂਦਾ ਹੈ, ਕਈਆਂ ਨੂੰ ਨਾ ਪੁੱਛਦੇ ਹੁੰਦੇ ਐ, ਬਾਬਾ ਜੀ ਮੈਨੂੰ katha kirtan ਸੁਣਨ ਲੱਗਿਆਂ ਬੜਾ ਬੈਰਾਗ ਆਉਂਦਾ, ਨਿਤਨੇਮ ਕਰਦਿਆਂ ਬੜਾ ਬੈਰਾਗ ਆਉਂਦਾ, ਇਹ ਕਿਉਂ ਆਉਂਦਾ ਹੈ? ਇਹ ਪੁੱਛਦੇ ਆ ਵੀ ਇਹਦਾ ਕਾਰਨ ਕੀ ਹੈ। ਤੇ katha kirtan ਕ ਸੁਣਨ ਲੱਗਿਆਂ ਤਾਂ ਬੈਰਾਗ ਕਰਦੇ ਐ, ਤੇ ਨਿਤਨੇਮ ਕਰਦਿਆਂ ਕਹਿੰਦੇ ਬੈਰਾਗ ਆਉਂਦਾ ਹੈ, ਪਰ ਸ਼ਾਮ ਨੂੰ ਜਦੋਂ ਕਿਸੇ ਪਾਰਟੀ ਦੇ ਉੱਤੇ ਢੋਲ ਵੱਜ ਰਿਹਾ ਹੁੰਦਾ, ਉੱਥੇ ਭੰਗੜਾ ਵੀ ਪੂਰਾ ਪਾ ਰਹੇ ਹੁੰਦੇ ਆ, ਨਾਚ ਗਾਣਿਆਂ 'ਚ ਵੀ ਪੂਰੇ ਮਸਤ ਹੁੰਦੇ ਆ। ਇਹ ਗਧਾ ਬੈਰਾਗ ਹੁੰਦਾ ਹੈ, ਸਵੇਰੇ ਆਇਆ ਸੀ ਤੇ ਸ਼ਾਮ ਨੂੰ ਲੱਥ ਵੀ ਗਿਆ। ਮਹਾਰਾਜ ਕਿਹਾ ਕਿ ਭਾਈ ਗਦਹੁ ਚੰਦਨ ਖੌਲੀਏ ਭੀ ਸਾਹੂ ਸਿਉ ਪਾਣ। ਜਿਹੜਾ ਗਧਾ ਹੈ ਨਾ, ਉਹਨੂੰ ਚੰਦਨ ਨਾਲ ਖੌਲੀਏ ਲਬੇੜ ਦਈਏ ਨਾ ਚੰਗੀ ਤਰ੍ਹਾਂ, ਭਾਵ ਚੰਦਨ ਮਲ ਮਲ ਕੇ ਉਹਨੂੰ ਨਵਾਈਏ, ਤੇ ਭੀ ਸਾਹੂ ਸਿਉ ਪਾਣ, ਉਹਦੀ ਪ੍ਰੀਤੀ ਸਵਾਹ ਪਾਉਣ 'ਚ ਹੀ ਹੁੰਦੀ ਹੈ, ਫਿਰ ਸਵਾਹ ਤੇ ਜਾ ਕਰਕੇ ਲੇਟਦਾ। ਜਿੰਨਾ ਮਰਜ਼ੀ ਉਦੋਂ ਸਾਧ ਸੰਗਤ ਜੀ ਕੀ ਹੈ ਕਿ ਬੈਰਾਗ ਕਹਿੰਦੇ ਸਾਨੂੰ ਆ ਗਿਆ, ਬੜਾ ਮਨ ਸਾਡਾ ਜਿਹੜਾ ਹੈ ਉਹ ਸੰਸਾਰ ਵੱਲੋਂ ਉਲਟ ਗਿਆ। ਜਰਾ ਕਿ ਜਦੋਂ ਵੇਖਦੇ ਆ ਕਿ ਢੋਲ ਢਮੱਕਾ ਵੱਜਦਾ ਹੈ, ਗਿੱਧਾ ਭੰਗੜਾ, ਝੱਟ ਹੀ ਉੱਥੇ ਵੇਖਣ ਵਾਲੇ ਵੀ ਹੈਰਾਨ ਹੁੰਦੇ ਆ ਵੀ ਇਹ ਗੁਰਦੁਆਰੇ ਸਾਹਿਬ ਤਾਂ ਬੜਾ katha kirtan ਸੁਣਦੇ ਆ, ਨਿਤਨੇਮ ਫੜਦੇ ਕਰਦੇ ਬੜਾ ਫੜ ਕੇ ਗੁਟਕਾ ਸਾਹਿਬ ਤੇ ਨਿਤਨੇਮ ਕਰਦੇ ਆ, ਬੜਾ ਅੱਖਾਂ ਚੋਂ ਨੀਰ ਵੀ ਵਹਾਉਂਦੇ ਆ, ਤੇ ਹੁਣ ਇਹਨਾਂ ਦੀ ਅੱਡੀ ਭੁੰਜੇ ਨਹੀਂ ਲੱਗਦੀ, ਭੰਗੜਾ ਵੀ ਬੜਾ ਪਾਉਂਦੇ ਆ, ਗਿੱਧਾ ਵੀ ਬੜਾ ਪਾਉਂਦੇ ਆ। ਗੱਲ ਕੀ ਹੈ? ਇਹ ਸਾਧ ਸੰਗਤ ਜੀ ਗਧਾ ਬੈਰਾਗ ਹੁੰਦਾ ਹੈ, ਕਿਉਂਕਿ ਉਹ ਕਾਇਮ ਨਹੀਂ ਰਹਿੰਦਾ ਹੈ, ਕਦੇ ਕੁਛ ਤੇ ਕਦੇ ਕੁਛ। ਇਸ ਪ੍ਰਕਾਰ ਉਹ ਗਧੇ ਵਾਲੀ ਹਾਲਤ ਹੈ, ਕਿਉਂਕਿ ਉਹਨੂੰ ਜਿੰਨਾ ਮਰਜ਼ੀ ਚੰਦਨ ਲਾ ਦਿਓ, ਮਹਾਰਾਜ ਕਿੰਨਾ ਮਰਜ਼ੀ ਆਪ ਦਾ ਸਪਰਸ਼ ਦੇਣ, ਉਹ ਵੈਰਾਗ ਆਉਣਾ ਠੀਕ ਹੀ ਹੁੰਦਾ, ਪਰ ਉਸ ਨੂੰ ਕਾਇਮ ਨਹੀਂ ਰੱਖ ਪਾਉਂਦੇ। ਜਿੱਥੇ ਵਿਸ਼ਿਆਂ ਵਿਕਾਰਾਂ ਰੂਪੀ ਸਵਾਹ ਵੇਖਦੇ ਐ, ਉੱਥੇ ਮਨ ਰੂਪੀ ਗਧਾ ਝੱਟ ਹੀ ਫੇਰ ਲੇਟਣ ਲੱਗ ਪੈਂਦਾ, ਉਹ ਬੈਰਾਗ ਭੁੱਲ ਹੀ ਜਾਂਦਾ ਸਾਰਾ। ਤੇ ਇਉਂ ਕਈ ਸਾਧ ਸੰਗਤ ਜੀ ਬਾਹਰਲਿਆਂ ਦੇਸ਼ਾਂ ਵਿੱਚ ਉਹ ਪੁੱਛਦੇ ਹੁੰਦੇ ਆ ਜੀ ਸਾਨੂੰ ਇਹ ਬੈਰਾਗ ਕਾਹ ਤੋਂ ਆਉਂਦਾ? ਤੇ ਜਦੋਂ ਸਾਧ ਸੰਗਤ ਜੀ ਬਾਜ਼ਾਰਾਂ ਵਿੱਚ ਕਿਤੇ ਉਹ ਦਿਸ ਪੈਣ ਤੇ ਗੋਰੇ ਗੋਰੀਆਂ ਨੂੰ ਮਾਤ ਪਾਈ ਹੁੰਦੀ ਹੈ, ਕੱਪੜੇ ਇਹੋ ਜਿਹੇ ਭੈੜੇ ਪਾਏ ਹੁੰਦੇ ਆ, ਵੀ ਤੁਹਾਨੂੰ ਬੈਰਾਗ ਜਿਹੜਾ ਹੈ ਉਹ ਜਿਹੜਾ ਹੈ ਉਹ ਸਾਧ ਸੰਗਤ ਜੀ ਪਿਆਰ ਹੋਵੇ ਵਾਹਿਗੁਰੂ ਦੇ ਨਾਲ ਤੇ ਫਿਰ ਸਾਦਗੀ ਵਾਲਾ ਲਿਬਾਸ ਤੇ ਸਾਦਗੀ ਵਾਲਾ ਜੀਵਨ ਚਾਹੀਦਾ ਹੈ। ਇਹ ਬੈਰਾਗ ਸਦਾ ਕਾਇਮ ਨਹੀਂ ਰਹਿੰਦਾ ਹੈ, ਜਿਹੜਾ ਗਧਾ ਬੈਰਾਗ ਹੈ। ਤੇ ਗਧਾ ਬੈਰਾਗ ਇਹ ਵੀ ਕਹਿੰਦੇ ਆ, ਜਿਵੇਂ ਸਾਧ ਸੰਗਤ ਜੀ ਗਧਾ ਘਰੋਂ ਨਿਕਲ ਜੇ ਨਾ ਤੇ ਆਪਣੇ ਆਪ ਹੀ ਫਿਰ ਜਿਹੜਾ ਕਹਿੰਦੇ ਆ ਉਹ ਘੁਮਿਆਰ ਦੇ ਘਰ ਦੇ ਅੱਗੇ ਹੀ ਆ ਕੇ ਫਿਰ ਖਲੋਤਾ ਹੁੰਦਾ ਹੈ। ਜਿਹਨੂੰ ਗਧਾ ਬੈਰਾਗ ਆਉਂਦਾ ਨਾ, ਉਹ ਘਰੋਂ ਤੁਰ ਤੇ ਜਾਂਦੇ ਆ ਇੱਕ ਵਾਰੀ ਕਿ ਮੈਨੂੰ ਸ਼ਾਇਦ ਪਿੱਛੇ ਲੈਣ ਆਉਣਗੇ, ਘਰ ਵਾਲੀ ਵੀ ਉਹੋ ਜਿਹੀ ਹੁੰਦੀ, ਚੰਗਾ ਹੋ ਦਫਾ ਹੋ ਜਾ ਜਿੱਥੇ ਜਾਣਾ ਈ, ਤੇ ਆਪੇ ਹੀ ਸ਼ਾਮ ਨੂੰ ਫਿਰ ਮੁੜ ਉੱਥੇ ਹੀ ਖਲੋਤੇ ਹੁੰਦੇ ਆ। ਤੇ ਇਉਂ ਉਹ ਗਧਾ ਬੈਰਾਗ ਲੱਥ ਜਾਂਦਾ ਹੈ, ਉਹੋ ਜਿਹਾ ਬੈਰਾਗ ਰਹਿੰਦਾ ਨਹੀਂ ਹੈ।